ਕੰਗਣਾ ਰਨੌਤ ਤੇ ਚੋਰੀ ਦਾ ਕੇਸ ਕੀਤਾ ਗਿਆ ਤੇ ਕੰਗਣਾ ਦੇ ਜੇਲ੍ਹ ਜਾਣ ਦੇ ਅਸਾਰ ਬਣ ਗਏ ਨੇ। ਅੱਜ ਸਤਾਈ ਜਨਵਰੀ ਸਵੇਰ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ, ਪੰਜਾਂ ਦੀ ਦਿੰਨੇ ਆ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਹਰ ਖਬਰ ਦਾ ਪਰਦੇ ਪਿਛਲਾ ਸੱਚ। ਗੌਰ ਨਾਲ ਅਖੀਰ ਤੱਕ ਸੁਣਿਓ। ਪਹਿਲੀ ਵੱਡੀ ਖਬਰ ਹੈ ਕਿ ਇੱਕ ਐਮਐਲਏ ਨੇ ਦੂਜੇ ਐਮਐਲਏ ਦੇ ਉੱਪਰ ਫਾਇਰਿੰਗ ਕੀਤੀ ਹੈ ਤੇ ਫਿਰ ਦੂਜੇ ਐਮਐਲਏ ਨੇ ਵੀ ਹਥਿਆਰ ਕੱਢ ਕੇ ਅੱਗੋਂ ਸਾਹਮਣਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਵੱਡਾ ਭੁਚਾਲ ਪਿਆ, ਵੱਡਾ ਭੜਥੂ ਪਿਆ। ਬਾਕੀ ਸਾਰੀ ਜਾਣਕਾਰੀ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ ਕਿ ਕੰਗਣਾ ਰਨੌਤ ਦੀ ਫਿਲਮ ਆਈ ਐਮਰਜੈਂਸੀ, ਫਿਲਮ ਬਿਲਕੁਲ ਪਿੱਟ ਗਈ ਹੈ, ਕੰਗਣਾ ਦਾ ਪੈਸਾ ਡੁੱਬ ਗਿਆ ਤੇ ਹੁਣ ਕੰਗਣਾ ਬਹੁਤ ਕਸੂਤੀ ਫਸ ਗਈ ਹੈ, ਕਿਉਂਕਿ ਕੰਗਣਾ ਦੇ ਉੱਪਰ ਚੋਰੀ ਦਾ ਕੇਸ ਕੀਤਾ ਗਿਆ ਔਰ ਕੰਗਣਾ ਦੇ ਜੇਲ੍ਹ ਜਾਣ ਦੇ ਅਸਾਰ ਬਣੇ ਨੇ। ਤੀਜੀ ਵੱਡੀ ਖਬਰ ਹੈ ਕਿ ਕਿਸਾਨ ਜਥੇਬੰਦੀਆਂ ਨੇ, ਕਿਸਾਨਾਂ ਨੇ ਤਿੰਨ ਵੱਡੇ ਐਲਾਨ ਫਿਰ ਕਰ ਦਿੱਤੇ ਨੇ ਤੇ ਉਧਰ ਹੋਸ਼ ਉੱਡ ਗਏ ਨੇ, ਸਰਕਾਰ ਦੇ ਨੀਂਦ ਉੱਡ ਗਈ ਹੈ। ਔਰ ਅਗਲੀ ਵੱਡੀ ਖਬਰ ਹੈ ਕਿ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਦਾ ਬੁੱਤ ਲੱਗਾ ਦਰਬਾਰ ਸਾਹਿਬ ਦੇ ਨਜ਼ਦੀਕ, ਔਰ ਉਹ ਬੁੱਤ ਦੇ ਉੱਪਰ ਚੜ੍ਹ ਕੇ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਕਿਹਨੇ ਕੀਤੀ ਹੈ, ਕਿਉਂ ਕੀਤੀ ਹੈ, ਫਿਰ ਉੱਥੇ ਬਣਿਆ ਕੀ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦੇ ਦਿੰਨੇ ਆ। ਆਪਾਂ ਪਹਿਲੀ ਖਬਰ ਤੋਂ ਸ਼ੁਰੂ ਕਰੀਏ। ਕੰਗਣਾ ਰਨੌਤ, ਬੜਾ ਰੌਲਾ ਪਿਛਲੇ ਦਿਨੀ ਪਿਆ ਜਦੋਂ ਉਹਦੀ ਫਿਲਮ ਆਈ ਐਮਰਜੈਂਸੀ, ਇੰਦਰਾ ਗਾਂਧੀ ਦੇ ਉੱਪਰ ਫਿਲਮ ਬਣਾਈ। ਕੰਗਣਾ ਨੇ ਪੂਰਾ ਰੌਲਾ ਪਵਾਇਆ। ਪਵਾਇਆ ਕਿਉਂ? ਬੜਾ ਕੁਝ ਫਿਲਮ ਦੇ ਵਿੱਚ ਇਹੋ ਜਿਹਾ ਕੰਟਰੋਵਰਸ਼ੀਅਲ ਬਣਾਇਆ ਗਿਆ ਜਿਹਦੇ ਨਾਲ ਰੌਲਾ ਪਵੇ, ਤਾਂ ਕਿ ਕੰਗਣਾ ਦੀਆਂ ਦਸ ਸਾਲ ਤੋਂ ਜਿਹੜੀਆਂ ਫਿਲਮਾਂ ਆਈਆਂ ਸੀ ਉਹ ਫਲਾਪ ਰਹੀਆਂ ਸੀ ਤੇ ਹੁਣ ਕੰਗਣਾ ਦੀ ਫਿਲਮ ਚੱਲ ਸਕੇ। ਪਰ ਉਹ ਕਹਿੰਦੇ ਆ ਨਹਾਤੀ ਧੋਤੀ ਰਹਿ ਗਈ ਤੇ ਮੂੰਹ ਤੇ ਮੱਖੀ ਬਹਿ ਗਈ। ਕੰਗਣਾ ਦੀ ਇਹ ਫਿਲਮ ਵੀ ਸੁਪਰ ਫਲਾਪ ਹੋ ਗਈ। ਸੱਠ ਕਰੋੜ ਦੀ ਲਾਗਤ ਨਾਲ ਬਣੀ ਬਣੀ ਫਿਲਮ ਪੰਦਰਾਂ ਕਰੋੜ ਵੀ ਕਮਾ ਨਹੀਂ ਸਕੀ, ਪੈਸਾ ਸਾਰਾ ਡੁੱਬ ਗਿਆ। ਕੰਗਣਾ ਕਹਿੰਦੀ ਰਹੀ ਕਿ ਮੈਂ ਘਰ ਵੇਚ ਕੇ, ਗਹਿਣੇ ਵੇਚ ਕੇ ਵੀ ਫਿਲਮ ਦੇ ਉੱਪਰ ਲਾਏ ਨੇ, ਪਰ ਉਹ ਕੁਝ ਵੀ ਹੁਣ ਮੁੜਨਾ ਨਹੀਂ ਕਿਉਂਕਿ ਪੈਸਾ ਸਾਰਾ ਡੁੱਬ ਗਿਆ। ਉਧਰ ਕੰਗਣਾ ਦੇ ਉੱਪਰ ਚੋਰੀ ਦਾ ਕੇਸ ਕੀਤਾ ਗਿਆ ਤੇ ਚੋਰੀ ਦਾ ਕੇਸ ਕਿਸੇ ਆਮ ਬੰਦੇ ਨੇ ਨਹੀਂ ਕੀਤਾ, ਚੋਰੀ ਦਾ ਕੇਸ ਉਸ ਪਰਿਵਾਰ ਨੇ ਕੀਤਾ ਹੈ ਜਿਹੜਾ ਪਰਿਵਾਰ ਉਸ ਵਕਤ ਜਦੋਂ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਨਹਿਰੂ ਹੁੰਦਾ ਸੀ ਤਾਂ ਉਹਦਾ ਬਹੁਤ ਜਿਹੜਾ ਨਜ਼ਦੀਕੀ ਇੱਕ ਸੀਗਾ ਵਿਅਕਤੀ, ਜਿਹੜਾ ਇੱਕ ਕਵੀ ਸੀ, ਜਿਹੜਾ ਇੱਕ ਪੋਇਟ ਸੀ, ਉਹਨਾਂ ਦੇ ਪਰਿਵਾਰ ਨੇ ਕੰਗਣਾ ਤੇ ਚੋਰੀ ਦਾ ਕੇਸ ਕੀਤਾ। ਤੇ ਕਾਹਦਾ? ਕੰਗਣਾ ਨੇ ਫਿਲਮ ਦੇ ਵਿੱਚ ਕੁਝ ਐਸੀਆਂ ਲਿਖਤਾਂ, ਕੁਝ ਐਸੀਆਂ ਸਤਰਾਂ ਵਰਤੀਆਂ ਨੇ ਜਿਹੜੀਆਂ ਜਿਹੜੀ ਜਿਹੜਾ ਇੱਕ ਕਵੀ ਸੀਗਾ ਜਿਹਦਾ ਨਾਮ ਰਾਮਧਾਰੀ ਸਿੰਘ ਦਿਨਕਰ, ਤੇ ਉਹਦੇ ਪਰਿਵਾਰ ਦਾ ਇਹ ਦਾਅਵਾ ਹੈ, ਹਾਈ ਕੋਰਟ 'ਚ ਉਹਨਾਂ ਨੇ ਕੇਸ ਕਰ ਦਿੱਤਾ ਹੈ। ਉਹ ਕਹਿੰਦੇ ਕਿ ਸਾਡੇ ਜਿਹੜੇ ਦਿਨਕਰ ਸਾਹਿਬ ਦੀਆਂ ਲਿਖੀਆਂ ਹੋਈਆਂ ਰਚਨਾਵਾਂ ਨੂੰ ਕੰਗਣਾ ਨੇ ਆਪਣੀ ਫਿਲਮ ਦੇ ਵਿੱਚ ਵਰਤਿਆ ਔਰ ਸਾਡੇ ਤੋਂ ਕੋਈ ਇਜਾਜ਼ਤ ਨਹੀਂ ਲਈ, ਸਾਡੇ ਨਾਲ ਕੋਈ ਗੱਲ ਨਹੀਂ ਕੀਤੀ ਤੇ ਚੋਰੀ ਕੀਤਾ ਸਾਡਾ ਇਹਨੇ ਉਹ ਜਿਹੜੀਆਂ ਲਿਖਤਾਂ ਨੂੰ। ਕੰਗਣਾ ਦੇ ਉੱਪਰ ਪਟਨਾ ਹਾਈ ਕੋਰਟ ਦੇ ਵਿੱਚ ਕੇਸ ਕੀਤਾ ਗਿਆ। ਪਹਿਲਾਂ ਇਕੱਤੀ ਅਗਸਤ ਨੂੰ ਕੰਗਣਾ ਨੂੰ ਨੋਟਿਸ ਭੇਜਿਆ ਗਿਆ ਸੀ, ਕੰਗਣਾ ਨੇ ਗੌਲਿਆ ਹੀ ਨਹੀਂ, ਜਵਾਬ ਨਹੀਂ ਦਿੱਤਾ। ਤਾਂ ਫਿਰ ਹੁਣ ਕੰਗਣਾ ਰਨੌਤ ਨੂੰ ਉੱਥੇ ਕੇਸ ਪਾ ਦਿੱਤਾ ਗਿਆ ਹੈ ਪਟਨਾ ਹਾਈ ਕੋਰਟ ਦੇ ਵਿੱਚ, ਔਰ ਜਿਹੜੇ ਹਾਈ ਕੋਰਟ ਦੇ ਜੱਜ ਸਾਹਿਬ ਨੇ ਏ ਅਭਿਸ਼ੇਕ ਰੈਡੀ, ਉਹਨਾਂ ਨੇ ਕੰਗਣਾ ਨੂੰ ਖਿੱਚ ਲਿਆ। ਜਿਹੜੀ ਉਸ ਕਵੀ ਜਿਹਦਾ ਨਾਂ ਰਾਮਧਾਰੀ ਸਿੰਘ ਦਿਨਕਰ ਹੈ, ਉਹਦੀ ਜਿਹੜੀ ਨੂੰਹ ਹੈ ਕਲਪਨਾ ਸਿੰਘ, ਉਹਨੇ ਇਹ ਕੇਸ ਕੀਤਾ, ਉਹਨੇ ਪਟੀਸ਼ਨ ਪਾਈ ਹੈ ਤੇ ਕੰਗਣਾ ਕਸੂਤੀ ਫਸਦੀ ਨਜ਼ਰ ਆ ਰਹੀ ਹੈ। ਜੇਕਰ ਉਹਨਾਂ ਦਾ ਦਾਅਵਾ ਠੀਕ ਹੋਇਆ ਤਾਂ ਕੰਗਣਾ ਨੂੰ ਜੇਲ੍ਹ ਜਾਣਾ ਪੈ ਸਕਦਾ ਹੈ ਤੇ ਫਿਰ ਸ਼ਾਇਦ ਜਿਹੜੇ ਮੋਦੀ ਸਾਹਿਬ ਨੇ ਉਹ ਵੀ ਕੰਗਣਾ ਨੂੰ ਬਚਾ ਨਾ ਸਕਣ। ਵੈਸੇ ਕੰਗਣਾ ਹੁਣ ਤੱਕ ਉਹੀ ਕੁਝ ਬੋਲਦੀ ਰਹੀ ਹੈ ਜੋ ਬੀਜੇਪੀ ਤੇ ਆਰਐਸਐਸ ਨੇ ਚਾਹਿਆ, ਚਾਹੇ ਕਿਸਾਨਾਂ ਦੇ ਖਿਲਾਫ ਭੜਾਸ ਕੱਢਣੀ, ਪੰਜਾਬੀਆਂ ਨੂੰ ਟਾਰਗੇਟ ਕਰਨਾ। ਔਰ ਇਸ ਵਾਰ ਪੰਜਾਬੀਆਂ ਨਾਲ ਲਿਆ ਪੰਗਾ ਕੰਗਣਾ ਨੂੰ ਐਡਾ ਮਹਿੰਗਾ ਪੈ ਗਿਆ, ਇਹ ਤਾਂ ਕੰਗਣਾ ਨੂੰ ਪੁੱਛੋ ਵੀ ਕਿੰਨਾ ਕੁ ਮਹਿੰਗਾ ਪੈ ਗਿਆ, ਸਾਰਾ ਕੁਝ ਉਹਦਾ ਡੁੱਬ ਗਿਆ। ਤੇ ਡੁੱਬਣ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਰੋਲ ਆਪਾਂ ਕਹਿ ਸਕਦੇ ਹਾਂ ਉਹ ਉਸੇ ਪੰਗੇ ਦਾ ਜਿਹੜਾ ਉਹਨੇ ਪੰਜਾਬੀਆਂ ਦੇ ਨਾਲ, ਜਿਹੜਾ ਉਹਨੇ ਆਮ ਲੋਕਾਂ ਦੇ ਨਾਲ ਲਿਆ। ਦੂਜੀ ਵੱਡੀ ਖਬਰ ਹੈ ਕਿ ਕੱਲ ਛੱਬੀ ਜਨਵਰੀ ਤੇ ਕਿਸਾਨਾਂ ਨੇ ਪੂਰਾ ਜਲਵਾ ਦਿਖਾਇਆ ਟਰੈਕਟਰ ਮਾਰਚ ਕਰਕੇ। ਦਸ ਹਜ਼ਾਰਾਂ ਟਰੈਕਟਰਾਂ ਦੇ ਨਾਲ ਇੰਨਾ ਵੱਡਾ ਪ੍ਰਦਰਸ਼ਨ ਕਿਸਾਨਾਂ ਨੇ ਕੱਲ ਕੀਤਾ ਕਿ ਦੁਨੀਆ ਦੇਖਦੀ ਰਹਿ ਗਈ ਤੇ ਸਰਕਾਰ ਦੀ ਵੀ ਨੀਂਦ ਉੱਡੀ। ਤੇ ਹੁਣ ਕਿਸਾਨਾਂ ਨੇ ਅਗਲਾ ਵੱਡਾ ਐਲਾਨ ਕਰ ਦਿੱਤਾ ਹੈ ਗਿਆਰਾਂ ਫਰਵਰੀ, ਬਾਰਾਂ ਫਰਵਰੀ ਤੇ ਤੇਰਾਂ ਫਰਵਰੀ ਦਾ। ਉਹ ਐਲਾਨ ਕੀ ਹੈ? ਕਿਸਾਨਾਂ ਨੇ ਤਿੰਨ ਮਹਾ ਪੰਚਾਇਤਾਂ ਸ਼ੰਭੂ ਖਨੌਰੀ ਬਾਰਡਰ ਤੇ ਲੜਾਈ ਲੜ ਰਹੇ ਕਿਸਾਨਾਂ ਨੇ ਅਨਾਉਂਸ ਕੀਤੀਆਂ ਨੇ। ਪਹਿਲੀ ਗਿਆਰਾਂ ਫਰਵਰੀ ਨੂੰ ਰਤਨਪੁਰਾ ਦੇ ਵਿੱਚ, ਦੂਜੀ ਬਾਰਾਂ ਫਰਵਰੀ ਨੂੰ ਖਨੌਰੀ ਦੇ ਵਿੱਚ ਤੇ ਤੀਜੀ ਤੇਰਾਂ ਫਰਵਰੀ ਨੂੰ ਸ਼ੰਭੂ ਬਾਰਡਰ ਤੇ। ਇਹ ਤਿੰਨ ਮਹਾ ਪੰਚਾਇਤਾਂ ਕਿਸਾਨਾਂ ਨੇ ਐਲਾਨ ਕੀਤੀਆਂ ਨੇ। ਪਹਿਲਾਂ ਵੀ ਜਦੋਂ ਕਿਸਾਨਾਂ ਨੇ ਸੰਯੁਕਤ ਕਿਸਾਨ ਮੋਰਚਾ ਭਾਰਤ ਨੇ ਕੀਤੀਆਂ ਮਹਾ ਪੰਚਾਇਤਾਂ, ਚਾਹੇ ਉਹ ਮੋਗਾ ਹੋਵੇ ਤੇ ਚਾਹੇ ਉਹ ਟੋਹਾਣਾ ਹੋਵੇ, ਉਹਨੇ ਵੀ ਸਰਕਾਰ ਨੂੰ ਸੋਚਣ ਲਈ ਮਜਬੂਰ ਤਾਂ ਕੀਤਾ ਹੀ ਹੋਏਗਾ। ਔਰ ਫਿਰ ਜਿਹੜੀ ਇੱਕ ਮਹਾ ਪੰਚਾਇਤ ਪਹਿਲਾਂ ਜਦੋਂ ਡੱਲੇਵਾਲ ਸਾਹਿਬ ਨੇ ਲੋਕਾਂ ਨੂੰ ਦਰਸ਼ਨ ਕਰਨ ਦੇ ਲਈ ਖਨੌਰੀ ਸੱਦਿਆ, ਉਹਦੇ ਵਿੱਚ ਹੋਏ ਇਕੱਠ ਨੇ ਵੀ ਸਰਕਾਰ ਨੂੰ ਸੋਚਣ ਲਈ ਮਜਬੂਰ ਕੀਤਾ ਹੋਏਗਾ। ਪਰ ਹੁਣ ਇਹ ਜਿਹੜੀਆਂ ਤਿੰਨ ਮਹਾ ਪੰਚਾਇਤਾਂ ਰੱਖੀਆਂ, ਰਤਨਪੁਰਾ, ਗਿਆਰਾਂ ਫਰਵਰੀ, ਬਾਰਾਂ ਫਰਵਰੀ ਖਨੌਰੀ ਬਾਰਡਰ ਤੇ ਤੇਰਾਂ ਫਰਵਰੀ ਸ਼ੰਭੂ। ਇਹ ਪੰਚਾਇਤਾਂ 'ਚ ਸਰਕਾਰ ਤੇ ਕੀ ਅਸਰ ਪੈਂਦਾ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਵੈਸੇ ਸੈਂਟਰ ਸਰਕਾਰ ਬੜੀ ਢੀਠ ਬਣੀ ਹੋਈ ਹੈ। ਕੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਗਣਤੰਤਰ ਦਿਵਸ ਤੇ ਬੋਲਦਿਆਂ ਇਹ ਕਿਹਾ ਕਿ ਸਰਕਾਰ ਢੀਠ ਬਣੀ ਹੋਈ ਆ, ਸਰਕਾਰ ਲੋਕਾਂ ਨੂੰ ਮਰਨ ਵਰਤ ਰੱਖਣੇ ਪੈ ਰਹੇ ਨੇ ਤੇ ਸੈਂਟਰ ਸਰਕਾਰ, ਮੋਦੀ ਸਰਕਾਰ ਸੁਣਦੀ ਨਹੀਂ ਪਈ। ਇਹ ਮੁੱਖ ਮੰਤਰੀ ਭਗਵੰਤ ਮਾਨ ਨੇ ਉਧਰ ਬੋਲਤਾ, ਗੱਲ ਸਹੀ ਹੈ, ਪਰ ਭਗਵੰਤ ਮਾਨ ਦੀ ਸਰਕਾਰ ਬਾਰੇ ਵੀ ਜਿਹੜੇ ਕੱਚੇ ਮੁਲਾਜ਼ਮ ਨੇ, ਜਿਹੜੇ ਲੋਕ ਇੱਥੇ ਬੇਰੁਜ਼ਗਾਰ ਲੜਾਈ ਲੜ ਰਹੇ ਨੇ, ਮਜ਼ਦੂਰ ਆਪਣੇ ਹੱਕਾਂ ਲਈ ਬੋਲ ਰਹੇ ਨੇ, ਉਹ ਪੰਜਾਬ 'ਚ ਇਹੀ ਦੋਸ਼ ਭਗਵੰਤ ਮਾਨ ਦੀ ਸਰਕਾਰ ਦੇ ਉੱਪਰ ਵੀ ਲਾ ਰਹੇ ਨੇ ਕਿ ਇਹ ਸੁਣਦੇ ਨਹੀਂਗੇ ਕਿਸੇ ਦੀ। ਹੁਣ ਦੇਖੋ, ਹਕੂਮਤ ਤਾਂ ਹਕੂਮਤ ਹੈ, ਉਹਨੇ ਲੋਕ ਪੱਖੀ ਹਕੂਮਤ ਦਾ ਹੁੰਦੀ ਹੈ, ਉਹਦਾ ਫਰਜ਼ ਹੁੰਦਾ ਕਿ ਉਹ ਲੋਕਾਂ ਦੀ ਗੱਲ ਪਹਿਲ ਦੇ ਆਧਾਰ ਤੇ ਸੁਣੇ। ਪਰ ਜਦੋਂ ਹਕੂਮਤ ਕਾਰਪੋਰੇਟ ਪੱਖੀ ਹੋਵੇ, ਪੂੰਜੀਪਤੀਆਂ ਦੇ ਪੱਖੀ ਹੋਵੇ, ਉਦੋਂ ਉਹ ਛੇਤੀ ਸੁਣਦੀ ਸਣਦੀ ਨਹੀਂ ਹੁੰਦੀ, ਲੋਕਾਂ ਨੂੰ ਸੁਣਾਉਣਾ ਪੈਂਦਾ ਤੇ ਲੋਕਾਂ ਨੂੰ ਸੁਣਾਉਣ ਦੇ ਲਈ ਯਤਨ ਕਰਨੇ ਪੈ ਰਹੇ ਨੇ। ਦੇਖੋ, ਮੋਦੀ ਸਰਕਾਰ ਸੱਚਮੁੱਚ ਗੌਲ ਨਹੀਂ ਰਹੀ। ਹੁਣ ਜਿਹੜਾ ਡੱਲੇਵਾਲ ਸਾਹਿਬ ਹੋਰਾਂ ਦੇ ਮਰਨ ਵਰਤ ਰੱਖਣ ਤੋਂ ਇੰਨੇ ਦਿਨ ਬਾਅਦ ਜਾ ਕੇ ਇੱਕੋ ਮੀਟਿੰਗ ਦਿੱਤੀ ਹੈ, ਸਿਰਫ ਕੋਈ ਮਸਲੇ ਦਾ ਹੱਲ ਨਹੀਂ, ਕੋਈ ਹੱਲ ਵਾਲੀ ਪ੍ਰਪੋਜ਼ਲ ਨਹੀਂ, ਸਿਰਫ ਇੰਨਾ ਕਿਹਾ ਵੀ ਆਪਾਂ ਮੀਟਿੰਗ ਕਰ ਲਾਂਗੇ ਬਹਿ ਕੇ ਬਸ। ਡੱਲੇਵਾਲ ਸਾਹਿਬ ਦਾ ਮਰਨ ਵਰਤ ਤੁੜਾਉਣ ਲਈ, ਖੁਲਵਾਉਣ ਲਈ, ਉਹਨਾਂ ਨੂੰ ਮੈਡੀਕਲ ਟਰੀਟਮੈਂਟ ਦੇਣ ਦੇ ਲਈ ਮੀਟਿੰਗ ਦਿੱਤੀ ਹੈ। ਦੱਸੋ, ਇਹ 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 ਵਤੀਰਾ ਹੈ ਸੈਂਟਰ ਸਰਕਾਰ ਦਾ ਜਿਹੜਾ ਆਪਾਂ ਗੱਲ ਕਰ ਰਹੇ ਹਾਂ। ਹੁਣ ਅਗਲੀ ਵੱਡੀ ਖਬਰ ਹੈ, ਬੀਜੇਪੀ ਦੇ ਇੱਕ ਐਕਸ ਐਮਐਲਏ ਨੇ ਇੱਕ ਆਜ਼ਾਦ ਉਮੀਦਵਾਰ ਜਿਹੜਾ ਉਹਦੀ ਥਾਂ ਤੇ ਜਿੱਤ ਗਿਆ, ਉਹਦੇ ਤੇ ਹਥਿਆਰ ਲੈ ਕੇ ਹਮਲਾ ਕਰ ਦਿੱਤਾ ਆਪਣੇ ਸਮਰਥਕਾਂ ਦੇ ਸਮੇਤ। ਜੋ ਖਬਰ ਆ ਰਹੀ ਹੈ, ਇਹ ਆਪਣੇ ਦੇਸ਼ ਦੇ ਉੱਤਰਾਖੰਡ ਦਾ ਜਿਹੜਾ ਉੱਤਰਾਖੰਡ ਸੂਬਾ, ਉਹਦੇ ਖਾਨਪੁਰ ਤੋਂ ਆ ਰਹੀ ਹੈ। ਪਹਿਲਾਂ ਉਸ ਹਲਕੇ ਦੇ ਵਿੱਚ ਬੀਜੇਪੀ ਦਾ ਐਮਐਲਏ ਜਿੱਤਿਆ ਹੋਇਆ ਸੀਗਾ ਪਹਿਲਾਂ, ਜਿਹਦਾ ਨਾਂ ਦੱਸਿਆ ਜਾ ਰਿਹਾ ਕੁਮਰ ਪ੍ਰਤਾਪ ਚੈਂਪੀਅਨ। ਤੇ ਐਤਕੀ ਕੀ ਹੋਇਆ ਪਿੱਛੇ, ਉਹ ਹਾਰ ਗਿਆ ਤੇ ਉਹਦੀ ਥਾਂ ਤੇ ਜਿੱਤ ਗਿਆ ਆਜ਼ਾਦ ਉਮੀਦਵਾਰ। ਤੇ ਹੁਣ ਬੀਜੇਪੀ ਦੇ ਉਸ ਹਾਰੇ ਹੋਏ ਐਮਐਲਏ ਨੇ, ਜਿਹੜਾ ਨਹੀਂ ਜਿੱਤ ਸਕਿਆ, ਜਿਹੜਾ ਐਕਸ ਐਮਐਲਏ ਹੈ, ਉਹਨੇ ਉਸ ਆਜ਼ਾਦ ਉਮੀਦਵਾਰ ਤੇ ਦੱਸਿਆ ਜਾ ਰਿਹਾ ਖਬਰਾਂ ਦੇ ਵਿੱਚ ਕਿ ਹਮਲਾ ਕੀਤਾ। ਔਰ ਜੋ ਵੀਡੀਓ ਆ ਰਹੀਆਂ ਨੇ ਸਾਹਮਣੇ, ਉਹਨਾਂ ਦੇ ਵਿੱਚ ਵੀ ਉਹ ਆਪਣੇ ਕਾਫੀ ਸਮਰਥਕਾਂ ਦੇ ਨਾਲ ਹਥਿਆਰਾਂ ਸਮੇਤ ਉਹਦੇ ਘਰ ਵੱਲ ਗਿਆ ਬੀਜੇਪੀ ਦਾ ਐਕਸ ਐਮਐਲਏ, ਤੇ ਉਹਦੇ ਘਰ ਤੇ ਜਾ ਕੇ ਫਾਇਰਿੰਗ ਕੀਤੀ ਹੈ। ਘਰ ਤੇ ਗੋਲੀਆਂ ਵੱਜੀਆਂ ਹੋਈਆਂ ਦੇ ਨਿਸ਼ਾਨ ਨੇ। ਔਰ ਫਿਰ ਹੁਣ ਪੁਲਿਸ ਉੱਥੇ ਪਹੁੰਚੀ, ਜਿਹੜਾ ਸਾਹਮਣੇ ਆਜ਼ਾਦ ਉਮੀਦਵਾਰ ਜਿਹੜਾ ਜਿੱਤਿਆ ਹੋਇਆ ਐਮਐਲਏ, ਉਹਨੇ ਵੀ ਹਥਿਆਰ ਕੱਢ ਲਏ ਸੀ। ਆਮੋ ਸਾਹਮਣੇ ਸਿੱਧੀ ਗੋਲੀਆਂ ਚਲਾਉਣ ਦੀ ਟੱਕਰ ਹੋਣੀ ਸੀ, ਪਰ ਉਸ ਤੋਂ ਪਹਿਲਾਂ ਉੱਥੇ ਪੁਲਿਸ ਪਹੁੰਚ ਗਈ। ਪੁਲਿਸ ਨੇ ਦੋਨਾਂ ਧਿਰਾਂ ਨੂੰ ਸ਼ਾਂਤ ਕੀਤਾ, ਮਸਲੇ ਨੂੰ ਸੈੱਟ ਕਰਨ ਦੀ ਕੋਸ਼ਿਸ਼ ਕੀਤੀ। ਔਰ ਇੱਥੇ ਆਪਾਂ ਕੀ ਕਹਿਣਾ ਚਾਹੁੰਦੇ ਹਾਂ? ਆਪਾਂ ਇਹ ਕਹਿਣਾ ਚਾਹੁੰਦੇ ਹਾਂ, ਤੁਸੀਂ ਦੇਖੋ, ਕੀ ਕਿਹਾ ਜਾਊਗਾ ਵੀ ਜਿਨ੍ਹਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਆਪਣੇ ਨੁਮਾਇੰਦੇ ਚੁਣਿਆ, ਜੇ ਉਹ ਵੀ ਐਦਾਂ ਦੀ ਗੁੰਡਾਗਰਦੀ ਕਰਨਗੇ? ਫਰਜ਼ ਕਰੋ ਇੱਕ ਸਕਿੰਟ ਲਈ ਮੰਨ ਲਓ ਕਿ ਉਹ ਆਜ਼ਾਦ ਐਮਐਲਏ ਤੋਂ ਦੇ ਉੱਪਰ ਕੋਈ ਵੀ ਗੁੱਸਾ ਹੋਵੇ, ਬੀਜੇਪੀ ਦੇ ਉਸ ਐਕਸ ਐਮਐਲਏ ਨੂੰ ਕੋਈ ਵੀ ਗੁੱਸਾ ਹੋਵੇ, ਕੋਈ ਵੀ ਗਿਲਾ ਹੋਵੇ, ਫਿਰ ਕੀ ਇਸ ਦੇਸ਼ 'ਚ ਕਾਨੂੰਨ ਨਹੀਂ ਹੈਗਾ, ਪੁਲਿਸ ਨਹੀਂ ਹੈਗੀ, ਅਦਾਲਤਾਂ ਨਹੀਂ ਹੈਗੀਆਂ? ਕੀ ਸਿੱਧਾ ਜਾ ਕੇ ਗੋਲੀਆਂ ਚਲਾਉਣਾ ਅਗਲੇ ਦੇ ਘਰ ਤੇ, ਕੀ ਇਹ ਠੀਕ ਹੈ? ਦੇਖੋ, ਇਹ ਇੱਕ ਮਾਨਸਿਕਤਾ, ਇੱਕ ਜ਼ਹਿਨੀਅਤ ਹੈ, ਇਹਨੂੰ ਗੁੰਡਾ ਮਾਨਸਿਕਤਾ ਕਹਿੰਦੇ ਨੇ। ਔਰ ਕੁਝ ਸੱਤਾ ਦੇ ਸਰਕਾਰਾਂ ਦਾ ਫਤੂਰ ਤੇ ਕੁਝ ਪੈਸੇ ਦਾ ਫਤੂਰ ਜਦੋਂ ਦਿਮਾਗ 'ਚ ਚੜ ਜਾਂਦਾ, ਉਦੋਂ ਬੰਦਾ ਐਦਾਂ ਦੀਆਂ ਹਰਕਤਾਂ ਕਰਦਾ। ਔਰ ਇਸੇ ਤਰ੍ਹਾਂ ਦਾ ਹੀ ਕੁਝ ਇਸ ਬੀਜੇਪੀ ਦੇ ਐਮਐਲਏ ਵੱਲੋਂ ਕੀਤਾ ਗਿਆ ਜਾਪਦਾ ਹੈ। ਹੁਣ ਵੇਖੋ, ਪੜਤਾਲ ਹੋਏਗੀ, ਪਤਾ ਤਾਂ ਫਿਰ ਲੱਗੇਗਾ, ਪਰ ਇੱਕ ਗੱਲ ਤਾਂ ਦਾਅਵੇ ਨਾਲ ਕਹਿ ਸਕਦੇ ਨਾ ਕਿ ਗੱਲ ਕੋਈ ਵੀ ਹੋਵੇ, ਇਹ ਬੀਜੇਪੀ ਇਹ ਬੀਜੇਪੀ ਦੇ ਆਗੂ ਇਹ ਹੋਰ ਲੋਕਾਂ ਵਾਰੀ ਤਾਂ ਇਹ ਪਾਠ ਪੜ੍ਹਾਉਂਦੇ ਨੇ ਕਾਨੂੰਨ ਦਾ, ਦੇਸ਼ ਭਗਤੀ ਦਾ, ਤੇ ਇਹ ਕਹਿੰਦੇ ਨੇ ਕਾਨੂੰਨ ਨੂੰ ਹੱਥ 'ਚ ਨਹੀਂ ਲੈਣਾ ਚਾਹੀਦਾ। ਤੇ ਫਿਰ ਜੇ ਜਦੋਂ ਆਪਦੇ ਬੰਦੇ ਇਦਾਂ ਕਰਦੇ ਨੇ, ਉਦੋਂ ਇਹ ਉਹਨਾਂ ਦੀ ਨਖਿੱਧੀ ਦਾ ਬਿਆਨ ਵੀ ਨਹੀਂ ਦਿੰਦੇ, ਉਦੋਂ ਇਹ ਉਹਨਾਂ ਨੂੰ ਗਲਤ ਵੀ ਨਹੀਂ ਕਹਿੰਦੇ, ਚੁੱਪ ਵੱਟ ਜਾਂਦੇ ਨੇ। ਕਿਉਂਕਿ ਕਹਿੰਦੇ ਨਾ, ਤੁਸੀਂ ਮਾਰੋ ਤੇ ਠੋਲੇ, ਤੇ ਜੇ ਅਸੀਂ ਮਾਰੀਏ ਤੇ ਪੋਲੇ। ਹੁਣ ਅਗਲੀ ਵੱਡੀ ਖਬਰ ਅੰਮ੍ਰਿਤਸਰ ਤੋਂ ਹੈ। ਅੰਮ੍ਰਿਤਸਰ ਜਿਹੜਾ ਹੈਰੀਟੇਜ ਸਟਰੀਟ ਹੈ, ਦਰਬਾਰ ਸਾਹਿਬ ਤੋਂ ਥੋੜੀ ਦੂਰੀ ਤੇ ਹੀ ਹੈ, ਉੱਥੇ ਡਾਕਟਰ ਭੀਮ ਰਾਓ ਅੰਬੇਦਕਰ, ਜਿਨ੍ਹਾਂ ਨੇ ਸੰਵਿਧਾਨ ਬਣਾਇਆ ਸੀ ਭਾਰਤ ਦਾ, ਉਹਨਾਂ ਦਾ ਇੱਕ ਵੱਡਾ ਬੁੱਤ ਲੱਗਾ ਹੋਇਆ ਔਰ ਉਹ ਉਹਦੇ ਹੱਥ ਦੇ ਵਿੱਚ ਸੰਵਿਧਾਨ ਵੀ ਬੁੱਤ ਦੇ ਫੜਿਆ ਹੋਇਆ। ਤਾਂ ਇੱਕ ਵਿਅਕਤੀ ਜਿਹੜਾ ਧਰਮਕੋਟ ਦਾ ਦੱਸਿਆ ਜਾ ਰਿਹਾ, ਉਹਨੇ ਕੀ ਕੀਤਾ, ਜਾ ਕੇ ਉੱਥੇ ਪੌੜੀ ਲਾਈ ਬੁੱਤ ਨੂੰ, ਬੁੱਤ ਦੇ ਉੱਤੇ ਚੜ੍ਹ ਕੇ ਤੇ ਉਹ ਉਸ ਬੁੱਤ ਨੂੰ ਤੋੜਨ ਲੱਗ ਪਿਆ। ਜਦੋਂ ਤੋੜਨ ਲੱਗ ਪਿਆ ਤਾਂ ਉੱਥੇ ਚਾਰ ਚਫੇਰੇ ਲੋਕਾਂ ਨੇ ਦੇਖਿਆ, ਰੌਲਾ ਪਿਆ, ਤਾਂ ਫਿਰ ਉਸ ਨੂੰ ਕਾਬੂ ਕੀਤਾ ਗਿਆ, ਉਸ ਨੂੰ ਫੜਿਆ ਗਿਆ। ਹੁਣ ਇਸ ਘਟਨਾ ਦਾ ਵੱਡਾ ਰੌਲਾ ਪੰਜਾਬ 'ਚ ਪਿਆ ਕੱਲ ਰਾਤ ਦਾ ਵੀ ਯਾਰ ਇਹ ਕਰਵਾ ਕੌਣ ਰਿਹਾ, ਇਹਦੇ ਪਿੱਛੇ ਸੋਚ ਕਿਹੜੀ ਹੈ। ਦੇਖੋ, ਜਿਹੜਾ ਦਲਿਤ ਭਾਈਚਾਰਾ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਆਪਣਾ ਸਮਝਦਾ, ਦੇਖੋ ਮੈਨੂੰ ਵੈਸੇ ਤਾਂ ਇੰਜ ਲੱਗਦਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਵਰਗੇ ਜਿਹੜੇ ਬੰਦੇ ਨੇ, ਇੰਨੇ ਵੱਡੇ ਬੁੱਧੀਜੀਵੀ, ਉਹ ਸਾਰਿਆਂ ਦੇ ਸਾਂਝੇ ਹੁੰਦੇ ਨੇ, ਕਿਸੇ ਇੱਕ ਦੇ ਨਹੀਂ। ਜਾਤੀ ਜਾਂ ਧਰਮ ਦੇ ਤੌਰ ਤੇ ਮਹਾਨ ਮਨੁੱਖਾਂ ਨੂੰ ਵੰਡਿਆ ਨਹੀਂ ਜਾਣਾ ਚਾਹੀਦਾ, ਪਰ ਫਿਰ ਵੀ ਇੱਕ ਆਪਣੇਪਣ ਦਾ ਅਹਿਸਾਸ ਸਾਡੇ ਕੁਝ ਭਾਈਚਾਰਿਆਂ ਨੂੰ ਹੈ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨਾਲ। ਚਲੋ ਚੰਗੀ ਗੱਲ ਹੈ, ਪਰ ਉਹਨਾਂ ਦੇ ਅੰਦਰ ਪੂਰਾ ਰੋਸ ਹੈ। ਉਹ ਕਹਿੰਦੇ ਨੇ ਕਿ ਅਸੀਂ, ਉਹਨਾਂ ਨੇ ਉਹਨਾਂ ਨੇ ਬੰਦ ਦਾ ਸੱਦਾ ਦਿੱਤਾ, ਅੰਮ੍ਰਿਤਸਰ ਬੰਦ ਦਾ ਸੱਦਾ ਦਿੱਤਾ ਕਿ ਜੇਕਰ ਇਸ ਬੰਦੇ ਦੇ ਉੱਪਰ ਸਖਤ ਕਾਰਵਾਈ ਨਾ ਹੋਈ ਜਾਂ ਇਹਦੇ ਪਿੱਛੇ ਕਿਹੜਾ ਸ਼ੜਯੰਤਰ ਹੈ, ਇਹਦੇ ਪਿੱਛੇ ਕਿਹੜੀ ਤਾਕਤ ਹੈ ਜਿਹੜੀ ਇੰਜ ਕਰਵਾ ਰਹੀ ਹੈ, ਜੇ ਪਤਾ ਨਾ ਲਾਇਆ ਤੇ ਅਸੀਂ ਅੰਮ੍ਰਿਤਸਰ ਬੰਦ ਕਰਾਂਗੇ।
ਅਗਲੀ ਲਾਸਟ ਖਬਰ ਹੈ ਕਿ ਬੀਬੀ ਜਗੀਰ ਕੌਰ ਤੇ ਚੰਦੂ ਮਾਜਰਾ ਦੀ ਅਕਾਲ ਤਖਤ ਤੇ ਸ਼ਿਕਾਇਤ ਕੀਤੀ ਗਈ। ਇਹ ਸ਼ਿਕਾਇਤ ਕੀਤੀ ਕਿਹਨੇ ਹੈ? ਇਹ ਸ਼ਿਕਾਇਤ ਕੀਤੀ ਹੈ ਅਕਾਲੀ ਦਲ ਦੇ ਯੂਥ ਵਿੰਗ ਦੇ ਆਗੂ ਝਿੰਜਰ ਸਾਹਿਬ ਹੋਰਾਂ ਨੇ। ਉਹਨਾਂ ਨੇ ਕਿਹਾ ਵੀ ਇਹਨਾਂ ਨੇ ਅਕਾਲ ਤਖਤ ਤੇ ਪੇਸ਼ ਹੋ ਕੇ ਝੂਠ ਬੋਲੇ ਨੇ, ਬੀਬੀ ਜਗੀਰ ਕੌਰ ਨੇ ਤੇ ਚੰਦੂ ਮਾਜਰਾ ਨੇ। ਉਹਨਾਂ ਨੇ ਦੋਸ਼ ਲਾਇਆ ਕਿ ਅਸਲੀਅਤ ਇਹਨਾਂ ਨੇ ਛੁਪਾਈ ਹੈ ਤੇ ਅਕਾਲ ਤਖਤ ਸਾਹਮਣੇ ਬਿਲਕੁਲ ਝੂਠੇ ਦਾਅਵੇ, ਝੂਠੀ ਬਿਆਨਬਾਜ਼ੀ ਕੀਤੀ ਹੈ। ਔਰ ਉਹਨਾਂ ਨੇ ਮੀਡੀਆ ਸਾਹਮਣੇ ਆ ਕੇ ਇਹ ਕਿਹਾ, ਉਹ ਕਹਿੰਦੇ ਕਿ ਅਸੀਂ ਸਾਰੇ ਤੱਥ, ਸਬੂਤ, ਪੈਨਡਰਾਈਵਾਂ, ਵੀਡੀਓ ਸਾਰਾ ਕੁਝ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਦੇ ਦਿੱਤਾ ਹੈ, ਉਹ ਹੁਣ ਵੇਖਣਗੇ ਤੇ ਅਸੀਂ ਚਾਹੁੰਦੇ ਹਾਂ ਕਿ ਬੀਬੀ ਜਗੀਰ ਕੌਰ ਤੇ ਚੰਦੂ ਮਾਜਰਾ ਦੇ ਉੱਪਰ ਵੱਡੀ ਕਾਰਵਾਈ ਹੋਵੇ। ਹੁਣ ਜੇ ਇੱਥੇ ਆਪਾਂ ਗੱਲ ਕਰੀਏ ਤਾਂ ਸਿੱਧੀ ਸਾਫ਼ ਕਵਾਂਗੇ, ਅਕਾਲੀ ਦਲ ਦੇ ਇਹ ਜਿੰਨੇ ਵੀ ਲੀਡਰ ਨੇ, ਚਾਹੇ ਸੁਖਬੀਰ ਬਾਦਲ ਦੇ ਧੜੇ ਵਾਲੇ ਤੇ ਚਾਹੇ ਆ ਦੂਜਾ ਧੜਾ, ਜੇ ਕਿਤੇ ਸਰਕਾਰ ਬਣ ਜਾਂਦੀ ਅਕਾਲੀ ਦਲ ਦੀ, ਇਹਨਾਂ ਸਾਰਿਆਂ ਨੇ ਇੱਕ ਹੋਣਾ ਸੀ, ਇਹਨਾਂ ਸਾਰਿਆਂ ਨੇ ਇਕੱਠੇ ਹੋਣਾ ਸੀ ਤੇ ਖਾਣ ਪੀਣ ਨੂੰ ਸਾਰੇ ਇਕੱਠੇ ਨੇ। ਉਹ ਇੱਕ ਜਗਸੀਰ ਜੀਦਾ ਇੱਕ ਲੋਕ ਗਾਇਕ ਆ ਤੇ ਉਹਦੀ ਇੱਕ ਬੋਲੀ ਹੈ, ਪੰਜੇ ਉਂਗਲਾਂ ਬਰਾਬਰ ਹੋਈਆਂ ਜੀ ਆਪਣੇ ਢਿੱਡ ਵਾਸਤੇ। ਤਾਂ ਮੈਨੂੰ ਇਹ ਲੱਗਦਾ ਹਕੂਮਤ ਹੁਣ ਨਹੀਂ ਹੈਗੀ, ਪਾਰਟੀ ਡਾਊਨਫਾਲ 'ਚ ਹੈ, ਤਾਂ ਅੱਡੋ ਅੱਡ ਡਫਲੀਆਂ ਨੇ, ਵਰਨਾ ਇਹ ਇਕੱਠੇ ਸੀ ਜਦੋਂ ਸਰਕਾਰ ਸੀ, ਜੋ ਕੁਝ ਉਸ ਟਾਈਮ ਹੁੰਦਾ ਰਿਹਾ ਕੋਈ ਵੀ ਸਰਕਾਰ ਦੇ ਉੱਪਰ ਉਂਗਲ ਨਹੀਂ ਚੁੱਕਦਾ ਰਿਹਾ, ਕੋਈ ਵੀ ਨਹੀਂ ਰੋਕਦਾ ਰਿਹਾ ਵੀ ਆਹ ਗਲਤ ਹੋ ਰਿਹਾ, ਇਹ ਨਹੀਂ ਹੋਣ ਦੇਣਾ, ਕੋਈ ਨਹੀਂ ਰੋਕਦਾ ਰਿਹਾ, ਸਭ ਨੇ ਸਭ ਕੁਝ ਚੱਲਣ ਦਿੱਤਾ। ਦੇਖੋ ਅੱਜ ਜਿਹੜੀਆਂ ਗੱਲਾਂ ਲੋਕਾਂ ਦੇ ਸਾਹਮਣੇ ਆਈਆਂ, ਜਿਨ੍ਹਾਂ ਗੱਲਾਂ ਦੀ ਸੁਖਬੀਰ ਸਾਹਿਬ ਹੋਰਾਂ ਨੇ ਮਾਫੀ ਮੰਗੀ ਹੈ ਬਈ ਅਸੀਂ ਅਕਾਲ ਤਖਤ ਦੇ ਜਥੇਦਾਰ ਤੋਂ ਧੱਕੇ ਨਾਲ ਮਾਫੀ ਮੰਗਾਈ, ਮਤਲਬ ਮਾਫ ਕਰਵਾਇਆ, ਸੌਰੀ ਮਾਫ ਕਰਵਾਇਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਮਾਫੀ ਦਵਾਈ ਅਸੀਂ ਉਹਨੂੰ ਸਰਸਾ ਡੇਰਾ ਦੇ ਮੁਖੀ ਨੂੰ। ਅੱਜ ਜੋ ਸਾਹਮਣੇ ਆਇਆ ਵੀ ਕੋਟਕਪੂਰਾ ਗੋਲੀ ਕਾਂਡ ਜਿਹੜਾ ਉਹ ਕਰਵਾਇਆ ਗਿਆ ਸੀ, ਅੱਜ ਜੋ ਸਾਹਮਣੇ ਆਈਆਂ ਨੇ ਸਾਰੀਆਂ ਚੀਜ਼ਾਂ ਵੀ ਉਹ ਸਿੱਖ ਨੌਜਵਾਨਾਂ ਦਾ ਸ਼ਿਕਾਰ ਖੇਡਣ ਵਾਲੇ ਪੁਲਿਸ ਅਫਸਰਾਂ ਨੂੰ ਵੱਡੇ ਅਹੁਦਿਆਂ ਤੇ ਲਾਇਆ ਗਿਆ, ਅੱਜ ਜੋ ਮੰਨੀਆਂ ਨੇ, ਜਦੋਂ ਇਹ ਹੋ ਰਹੀਆਂ ਸੀ ਉਦੋਂ ਚੰਦੂ ਮਾਜਰਾ ਕਿਉਂ ਚੁੱਪ ਸੀ, ਉਦੋਂ ਜਗੀਰ ਕੌਰ ਕਿਉਂ ਚੁੱਪ ਸੀ, ਉਦੋਂ ਢੀਂਡਸੇ ਕਿਉਂ ਚੁੱਪ ਸੀ? ਢੀਂਡਸੇ ਨੂੰ ਉਦੋਂ ਮੰਤਰੀ ਬਣਾਇਆ ਹੋਇਆ ਸੀ ਇਹਨਾਂ ਨੇ ਕੈਬਨਿਟ ਦੇ ਵਿੱਚ, ਇਹ ਸਾਰੇ ਉਦੋਂ ਚੁੱਪ ਕਿਉਂ ਸੀ, ਕੁਸਕੇ ਕਿਉਂ ਨਹੀਂ ਬੋਲੇ, ਕਿਉਂ ਨਹੀਂ ਉਦੋਂ ਬੋਲਦੇ ਖਾਂ? ਹੁਣ ਉਹ ਕਹਿਣਗੇ ਪਾਰਟੀ ਡਿਸਪਲਿਨ ਸੀ, ਤੇ ਜਦੋਂ ਪੰਥ ਨੂੰ ਢਾਹ ਲੱਗ ਰਹੀ ਸੀ ਤੇ ਉਦੋਂ ਕਾਹਦਾ ਫਿਰ ਪਾਰਟੀ ਡਿਸਪਲਿਨ ਸੀ? ਪਰ ਉਦੋਂ ਅਹੁਦੇ ਮੰਨਣੇ ਸੀ, ਉਦੋਂ ਸਰਕਾਰ ਹਕੂਮਤ ਦਾ ਸੁੱਖ ਮੰਨਣਾ ਸੀ, ਇਸ ਕਰਕੇ ਚੁੱਪ ਸੀਗੇ। ਅੱਜ ਬੋਲੇ ਨੇ। ਹੁਣ ਆ ਵੇਖੋ ਉਹ ਚੀਜ਼ਾਂ ਵਾਪਰੀਆਂ ਨੂੰ ਦਸ ਸਾਲ ਹੋ ਗਏ ਤੇ ਹੁਣ ਬੋਲੇ ਨੇ। ਪੀਛੇ ਪਛਤਾਇਆ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ।